ਲਓ ਵੀ ਸੱਜਣੋ, 265 DI ਇੱਕ ਹੋਰ ਆ ਗਿਆ ਟਰੈਕਟਰ ਆਪਣੇ ਕੋਲ। ਕਿੰਨੇ ਮਾਡਲ ਆ ਬਈ ਇਹ?
ਤਿੰਨ ਮਾਡਲ।
ਤਿੰਨ ਮਾਡਲ ਆ। ਤੇ ਪਾਰਟੀ ਕਿੰਨੀ ਹੈ ਇਹ?
ਪਹਿਲੀ ਪਾਰਟੀ।
ਪਹਿਲੀ ਪਾਰਟੀ ਵੀ।
ਪਹਿਲੀ ਪਾਰਟੀ।
ਤੇ ਓਰੀਜਨਲ ਸਾਰਾ?
ਸਾਰਾ ਓਰੀਜਨਲ, ਗਾਰੰਟੀ ਦਾ।
ਟਰੈਕਟਰ ਬਹੁਤ ਸੋਹਣਾ ਪਿਆ ਜਿੰਨਾ ਇਹਦੇ ਨਾ, ਕੰਡੀਸ਼ਨ ਬਹੁਤ ਸੋਹਣੀ ਹੈ।
ਬਹੁਤ ਸੋਹਣਾ।
ਅੱਗੇ ਰਿੰਬਾ ਰੁੰਬਾ ਦੇ ਮਾਰਦੇ, ਇੰਜਨ ਉਂਜਨ ਦਿਖਾ ਦੇਣਾ। ਮੂਹਰੇ ਬੰਪਰ ਵੀ ਲੱਗਿਆ ਹੋਇਆ ਵੇਟ, ਬੰਪਰ ਬੰਪਰ ਦੇ ਮਾਰਦੇ।
ਨੰਬਰ ਹੈਗਾ ਮੂਹਰੇ ਰੈਡ ਦਾ।
HR number ਹੈ ਬਾਈ ਇਹ ਵੀ?
HR।
ਠੀਕ ਹੈ।
HR ਤੇ।
ਠੀਕ ਹੈ, ਠੀਕ ਹੈ। ਪਾਰਟੀ ਕਿੰਨੀ?
ਪਹਿਲੀ।
ਪਹਿਲੀ ਪਾਰਟੀ, ਠੀਕ। 2003 ਮਾਡਲ ਹੈ।
ਤਿੰਨ।
ਤੇ ਟਾਇਰਾਂ ਦੀ ਕੰਡੀਸ਼ਨ ਕੀ ਹੈ ਬਾਈ?
80 ਪੈਸੇ ਟਾਇਰ ਹੈ।
80 ਪੈਸੇ ਟਾਇਰ ਆ ਚਾਰੇ?
ਹਾਂ।
ਠੀਕ ਹੈ ਜੀ। ਕੀ ਡਿਮਾਂਡ ਆ ਬਈ ਇਹਦੀ?
ਇਹ 1,75,000।
1,75,000। ਦੇਣ ਲੈਣ?
ਕਰਦਾ ਹੈ ਮੌਕੇ ਤੇ ਕੋਈ
ਓਕੇ, ਠੀਕ ਹੈ। ਲਓ ਵੀ ਸੱਜਣੋ, 2003 ਮਾਡਲ ਆ ਗਿਆ ਆਪਣੇ ਕੋਲ DI 265 ਤੇ ਟਰੈਕਟਰ ਸਾਰਾ ਓਰੀਜਨਲ ਆ ਗਿਆ, HR number ਆ, ਫਸਟ ਪਾਰਟੀ ਹੈਗੀ। ਤੇ ਬਾਈਆਂ ਨੇ ਮੰਗਿਆ 1,75। ਬਾਈ ਕਹਿੰਦਾ ਮੌਕੇ ਤੇ ਮਾਣ ਤਾਨ ਕਰ ਦਾਂਗੇ। ਬਾਕੀ ਟਰੈਕਟਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਜਿੰਨੀਆਂ, ਟਰੈਕਟਰ ਬਹੁਤ ਸੋਹਣਾ। ਬਾਕੀ ਪੈਰਦਾਨਾਂ ਦੇ ਮਾਰਦੇ, ਬਾਕੀ ਛਾਤਰੀ ਦੇ ਕੱਪੜੇ ਨਵੀਂ ਪੈ ਜਾਵਾਂ ਤਾਜੀ।
ਸੀਟ ਕਵਰ ਵੀ ਇੱਥੇ ਟੇਪ ਹੋਈ ਹੋਈ ਹੈ।
ਸੀਟ ਕਵਰ ਨਵਾਂ। ਟੇਪ ਲੱਗੀ ਹੋਈ ਆ ਵੀ ਸਕ੍ਰੈਚ ਨਾ ਪਏ ਨਾ ਕਈ ਵਾਰੀ। ਤੁਸੀਂ ਦਿਖਾ ਦੇ ਜੀ ਸਾਰਾ ਟਰੈਕਟਰ ਕਿਤੋਂ ਲੀਕ ਸੀਕ ਨਹੀਂ ਹੈਗਾ ਸੱਜਣੋ, ਦੇਖ ਸਕਦੇ ਹੋ ਟਰੈਕਟਰ ਦੀ ਕੰਡੀਸ਼ਨ ਬਹੁਤ ਸੋਹਣੀ ਪਈ ਜਿੰਨੀ ਕਹਦੇ। ਬਾਕੀ ਪਰਲੀ ਸਾਈਡ ਮਾਰ ਦੇ ਕੈਮਰੇ ਜਾ ਕੇ, ਪਰਲਾ ਸਾਈਡ ਦਿਖਾ ਦੇ। ਇੱਥੇ ਦਿਖਾ ਦੇ ਸਾਰਾ ਇਹ। ਆਹ ਪੈਰਦਾਨਾਂ ਦੇ ਮਾਰਦੇ ਤੇ ਨਾਲੇ ਬਾਕੀ ਮਗਰਿਆਣਾ ਦੇ ਮਾਰਦੇ ਜਮਾਂ ਵਿੱਚ ਪਿਛਲੇ ਪਾਸੇ। ਲਓ ਵੀ ਸੱਜਣੋ, ਬਹੁਤ ਸੋਹਣਾ ਟਰੈਕਟਰ ਹੈ ਜਿੰਨਾ, ਟਰੈਕਟਰ ਦੀ ਕੰਡੀਸ਼ਨ ਬਹੁਤ ਸੋਹਣੀ ਪਈ ਜਿੰਨੀ। ਤੇ ਆਹ ਬਾਈ ਟਰੈਕਟਰ ਦੂਜਾ 265 DI।
12 ਵਾਲਾ।
12 ਮਾਡਲ ਹੈ ਇਹ? ਠੀਕ ਹੈ। ਕਿੰਨੀ ਪਾਰਟੀ ਬਈ ਇਹ?
ਪਹਿਲੀ ਪਾਰਟੀ।
ਇਹ ਵੀ ਪਹਿਲੀ ਪਾਰਟੀ ਦਾ। ਠੀਕ ਹੈ। ਟਰੈਕਟਰ ਸੋਹਣੀ ਬੜਾ ਪੈਣਾ ਹੈ।
ਹਾਂ, 12 ਮਾਡਲ।
ਠੀਕ ਹੈ। ਨਵੇਂ ਟਾਇਰ ਆ ਗਏ ਨਾ?
ਨਵੇਂ ਸਟਿੱਕਰਾਂ ਚ ਆ ਗਿਆ ਨਾ ਇਹ।
ਨਵੇਂ ਸਟਿੱਕਰਾਂ। ਠੀਕ ਹੈ ਜੀ। ਨਵੇਂ ਹਿੱਸੇ ਜਾਣਾ ਜੀ ਇਹ?
ਹਾਂ, ਨਵੇਂ ਸੀ।
ਮੁੜਮੇ ਚ ਆ ਗਿਆ ਨਾ ਇਹ?
ਹਾਂ, ਮੁੜਮੇ ਸੀ।
ਹੂੰ ਹੂੰ ਇਹ ਕਿੰਨੇ ਮਾਡਲ ਤੱਕ ਆਉਣ ਲੱਗੇ ਸੀ?
12।
12 ਚ ਆਉਣ ਲੱਗੇ ਸੀ?
12।
ਠੀਕ ਹੈ। ਬਾਕੀ ਮਾਰ ਦੇ ਰਿੰਬਾ ਰੁੰਬਾ ਦੇ ਨਾਲ ਟੁੱਪਾ ਟੱਪ ਦਿਖਾ ਦੇ ਪਿੱਛੋਂ ਟਰੈਕਟਰ ਦੇ। ਛਾਤਰੀ ਛੁਤਰੀ ਦੀ ਮਾਰ, ਟਾਇਰ ਨਵੇਂ ਆ ਚਾਰੇ ਇਹਦੇ। ਕੀ ਡਿਮਾਂਡ ਆ ਬਈ ਇਹਦੀ?
2.5 ਲੱਖ ਰੁਪਏ।
2.5 ਲੱਖ ਰੁਪਏ।
ਹਾਂ।
ਠੀਕ ਹੈ। ਬਾਕੀ ਮੌਕੇ ਤੇ ਮਾਣ ਤਾਣ ਹੋਊਗੀ ਨਾ?
ਹਾਂ ਹਾਂ।
ਲਓ ਵੀ ਸੱਜਣੋ, 12 ਮਾਡਲ ਹੈਗਾ ਟਰੈਕਟਰ ਆਪਣੇ ਕੋਲੇ DI 265। Tractor ਦੀ ਕੰਡੀਸ਼ਨ ਬਹੁਤ ਸੋਹਣੀ ਜਿੰਨੀ ਕਹਦੇ। HR number ਆ ਬਾਈ ਇਹ?
HR number ਹੈ, ਮੈਟ ਵੀ ਤੇਰੇ।
ਮੈਟ ਵੀ ਧਰੇ ਹੋਏ ਸੱਜਣੋ, ਦੇਖ ਸਕਦੇ ਹੋ। ਪੈਰਦਾਨ ਦਿਖਾ ਬੱਗਿਆ, ਦੇਖੋ ਬਹੁਤ ਸੋਹਣਾ ਟਰੈਕਟਰ। ਛਾਤਰੀ ਆ ਨਵੀਂ ਲੱਗੀ ਹੋਈ ਸੀਟ ਸੱਜਣੋ, ਦੇਖੋ ਬਹੁਤ ਸੋਹਣੀ ਜਿੰਨੀ ਕਹਦੇ, ਸਟਿੱਕਰ ਸੁੱਕਰ ਲੱਗੇ ਇਹਦੇ। ਟਰੈਕਟਰ ਦੀ ਕੰਡੀਸ਼ਨ ਬਹੁਤ ਸੋਹਣੀ ਹੈ ਜਿੰਨੀ ਕਹਦੇ। HR number ਆ ਗਿਆ, ਫਸਟ ਪਾਰਟੀ ਹੈਗਾ।
ਕਿਤੇ ਝਰੀਟ ਨਹੀਂ।
ਕਿਤੇ ਝਰੀਟ ਨਹੀਂ। ਬਾਈਆਂ ਨੇ ਡਿਮਾਂਡ ਕੀਤੀ ਹੈਗੀ 2.5 ਲੱਖ ਰੁਪਈਆ। ਬਾਈ ਕਹਿੰਦਾ ਬਾਈ ਮੌਕੇ ਤੇ ਮਾਣ ਤਾਨ ਹੋ ਜਾਊਗਾ ਕਹਿੰਦਾ। ਬਾਕੀ ਟਰੈਕਟਰ ਦੀ ਕੰਡੀਸ਼ਨ ਬਹੁਤ ਸੋਹਣੀ ਹੈ ਜਿੰਨੀ ਕਹਿ ਦੇਵੇ।
ਤੇ ਆਹ ਕਿੰਨੇ ਮਾਡਲ ਆ ਗਿਆ ਬਈ ਟਰੈਕਟਰ ਦੂਜਾ 575?
ਇਹ 593 ਵਾਲਾ।
93 ਮਾਡਲ ਆ।
ਪੰਜਾਬ ਨੰਬਰ।
ਪੰਜਾਬ ਨੰਬਰ, ਇਹ ਪੰਜਾਬ ਆ ਗਿਆ।
ਇਹ ਪੰਜਾਬ।
ਠੀਕ ਹੈ।
ਆ ਵੀ ਪੰਜਾਬ।
93, ਅੱਛਾ, ਇਹ ਵੀ ਪੰਜਾਬ ਆ ਗਿਆ 200।
ਇਹ ਬਠਿੰਡਾ ਨੰਬਰ।
ਠੀਕ। ਤੇ ਕਿਵੇਂ ਪਾਰਟੀ ਵੀ ਇਹ?
ਇਹ ਦੂਜੀ ਪਾਰਟੀ, ਹਰਿਆਣੇ ਦਾ ਨਾਂ ਹੋ ਰਿਹਾ, ਪੰਜਾਬ ਨੰਬਰ।
ਅੱਛਾ, ਇਹ ਦੂਜੇ ਅੱਛਾ, ਪੰਜਾਬ ਨਾਲ ਹਰਿਆਣੇ ਨਾ ਹੋਇਆ ਵਾ।
ਹਾਂ ਹਾਂ।
ਠੀਕ ਹੈ। ਤੇ ਟਾਇਰਾਂ ਦੀ ਕੰਡੀਸ਼ਨ ਕੀ ਹੈ?
ਅੱਧੇ ਘਟਾ ਗਿਆ ਜੀ, 60 ਪੈਸੇ ਲਾ ਲਓ।
ਅੱਛਾ, ਅੱਧੇ ਟਾਇਰ। ਠੀਕ ਹੈ, ਠੀਕ। 14 ਟਾਇਰ ਆ ਨਾ ਪਿਛਲੇ ਤੇ।
14, ਹਾਂ 14।
ਠੀਕ ਹੈ। ਬਾਕੀ ਮਾਰ ਦੇ ਟਿੱਪਰ ਟਾਪਾਂ ਤੇ ਕੈਮਰਾ ਯਾਰ, ਮੈਂ ਮਗਰਿਆੜ ਦਿਖਾ ਦੇ ਵਿੱਚੋਂ। ਸਾਰੇ ਰੀਜਨ ਨਾਲ ਬਈ ਇਹ।
ਰੀਜਨਲ ਜੀ, ਗਰੰਟੀ ਟਾਇਰ।
ਠੀਕ ਹੈ, ਠੀਕ ਹੈ, ਠੀਕ। ਕੀ ਡਿਮਾਂਡ ਆ ਬਈ ਇਹਦੀ?
ਵਾਣੇ ਦੀ 1.25 ਲੱਖ ਦਾ ਦੇਵਾਂਗੇ ਬਸ।
1.25 ਲੱਖ ਦਾ।
ਹਾਂ, ਟਰੈਕਟਰ ਬਹੁਤ ਚੰਗਾ,
ਠੀਕ ਹੈ, ਦੇਣ ਲੈਣੀ ਹੈ। ਠੀਕ ਹੈ ਬਈ, ਠੀਕ ਹੈ। ਬੱਗੀ ਮਾਰਦੇ ਸਾਰੇ ਪਾਸੇ ਯਾਰ, ਇਹ ਨਾਲ ਸਾਰਾ ਟਰੈਕਟਰ ਜਿੰਨਾ ਕਹਿੰਦੇ ਆ।
ਸਾਰਾ ਰੀਜਨਲ।
ਪਰਲੀ ਸਾਈਡ ਦਿਖਾ ਦੇ ਬੱਗੀ, ਨਾਲੇ ਪੈਰਦਾਨ ਦਿਖਾ ਦੇਣਾ ਟਰੈਕਟਰ। ਕਿੰਨੇ ਮਾਡਲ ਆਖੇ ਬਈ? 93।
93।
ਠੀਕ ਹੈ। ਲਓ ਵੀ ਸੱਜਣੋ, ਆਪਣੇ ਕੋਲ ਮਹਿੰਦਰਾ ਆ ਗਿਆ 575 DI, 93 model ਹੈ, ਪੰਜਾਬ ਨੰਬਰ ਆ, ਹਰਿਆਣੇ 'ਚ ਨਾ ਹੋਇਆ ਹੋਇਆ ਟਰੈਕਟਰ ਹੈ ਸੱਜਣੋ। ਤੇ ਬਾਕੀ ਟਰੈਕਟਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ ਗਈ। ਤੇ ਟਾਇਰਾਂ ਦੀ ਕੰਡੀਸ਼ਨ ਕਿੰਨੀ ਆਖੀ ਸੀ ਬਾਈ ਆਪਾਂ ਨੂੰ?
ਹੈ ਜੀ।
ਕਿੰਨੀ ਵੀ ਟਾਇਰਾਂ ਦੀ ਕੰਡੀਸ਼ਨ?
ਟਾਇਰਾਂ ਦੀ ਕੰਡੀਸ਼ਨ ਅੱਧੇ ਲਾ ਲਓ, 60 ਪੈਸੇ ਲਾ ਲਓ। ਚਲੋ ਆਪਾਂ ਤਾਂ ਅੱਧੇ ਹੀ ਕਹਿੰਦੇ ਹਾਂ, ਮੂਲ 80 ਪੈਸੇ।
ਠੀਕ ਹੈ। ਹੂੰ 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 ਮੂਹਰਲੇ ਤਾਂ ਪਏ 80 ਵੈਸੇ ਨਾ।
ਐਮਆਰਐਫ ਦੇ ਮੂਹਰਲੇ ਟਾਇਰ।
ਠੀਕ ਹੈ, ਪਿਛਲੇ ਅੱਧੇ ਹੈਗੇ। ਹੂੰ ਹੂੰ ਠੀਕ ਹੈ ਬਈ। ਤੇ ਆਹ ਬਾਈ 235?
ਏਅਰ ਫਲੋ 10 ਮਾਡਲ, ਬਠਿੰਡਾ ਨੰਬਰ, ਇੱਕ ਸਿਲੰਡਰ ਤੇ ਸਾਰਾ ਰੀਜਨਲ।
10 ਮਾਡਲ ਹੈ। ਠੀਕ ਹੈ, ਇੱਕ ਸਿਲੰਡਰ ਹੈ ਇਹ? ਠੀਕ ਹੈ। ਸਾਰਾ ਓਰੀਜਨਲ ਟਰੈਕਟਰ ਬਹੁਤ ਸੋਹਣਾ ਬਹਿਣਾ।
ਹਾਂ, ਪਹਿਲੀ ਪਾਰਟੀ ਦਾ, ਬਠਿੰਡਾ ਨੰਬਰ, 70 ਪੈਸੇ ਟਾਇਰ ਹੈ।
ਪਹਿਲੀ ਪਾਰਟੀ ਦਾ। ਠੀਕ ਹੈ ਬਈ। 70 ਪੈਸੇ ਟਾਇਰ ਪਏ ਚਾਰੇ ਨਾ, ਓਰੀਜਨਲ ਪਿਆ ਸਾਰਾ। ਬੱਗੀ ਮਾਰ ਇਧਰ ਕੈਮਰਾ ਘੁਮਾ। ਠੀਕ ਹੈ।
ਇਹ ਜਿਵੇਂ ਕਹੀਏ ਆਪਾਂ ਛੋਟੇ ਜ਼ਿਮੀਂਦਾਰ ਵਾਸਤੇ
ਹਾਂ ਹਾਂ,
ਹੂੰ ਹੂੰ
ਬਹੁਤ
ਜ਼ਿਮੀਂਦਾਰ ਵਾਸਤੇ
ਹੂੰ ਬਹੁਤ ਵਧੀਆ ਚੀਜ਼ ਹੈ।
ਵਧੀਆ ਚੀਜ਼ ਹੈ।
ਸਿਲੰਡਰ ਬਹੁਤ ਵਧੀਆ, ਸਿਰੋਂ ਚੰਗਾ ਹੈ।
ਅਸੀਂ ਨਾਲ ਚੰਗਾ ਨਾ 100 ਗੁਣਾ।
ਠੀਕ ਹੈ,
ਨਾਲੇ ਕੰਮ ਜ਼ਿਆਦਾ ਦਿੰਦਾ ਹੈ।
ਠੀਕ ਹੈ। ਹੂੰ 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 ਬਾਕੀ ਟਰੈਕਟਰ ਦੀ ਕੰਡੀਸ਼ਨ ਬਹੁਤ ਸੋਹਣੀ ਪਈ ਹੈ।
ਜਮਾ ਨਵਾਂ ਟਰੈਕਟਰ ਹੈ। ਹਾਂ, 10।
ਕਿੰਨੇ ਮਾਡਲ ਆ ਕੇ ਬਈ? 10 10 ਮਾਡਲ ਨਾ। ਕੀ ਡਿਮਾਂਡ ਆ ਬਈ ਇਹਦੀ?
ਇਹ ਦੀ ਡਿਮਾਂਡ ਯਾਰ 1,45,000 ਹੈ ਜੀ।
1,45,000। ਦੇਣ ਲੈਣ?
ਘੱਟ ਕਰ ਦਾਂਗੇ ਹੋਰ।
ਠੀਕ ਹੈ, ਮਾਨਤਾ ਹੋ ਜੂ ਮੌਕੇ ਤੇ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਠੀਕ।
ਪੂਰਾ ਚੰਗਾ ਰਹੇਗਾ, ਪੂਰਾ ਪੂਰਾ ਚੰਗਾ।
ਲਓ ਵੀ ਸੱਜਣੋ, 10 ਮਾਡਲ ਆ ਗਿਆ ਆਪਣੇ ਕੋਲੇ mahindra235di air flow, ਇੱਕ ਸਿਲੰਡਰ ਟਰੈਕਟਰ ਹੈ। ਤੇ HR number ਆ ਬਈ ਇਹ?
ਬਠਿੰਡਾ।
ਅੱਛਾ, PV ਆ, PV 03। ਠੀਕ ਹੈ ਸੱਜਣੋ, PV number ਹੈਗਾ। ਟਰੈਕਟਰ ਸਾਰਾ ਓਰੀਜਨਲ ਹੈ, ਕੰਡੀਸ਼ਨ ਤੁਹਾਡੇ ਸਾਹਮਣੇ ਹੈ ਟਰੈਕਟਰ ਦੀ। ਬਹੁਤ ਸੋਹਣਾ ਟਰੈਕਟਰ ਵਾ ਜਿੰਨਾ ਕਿ ਇਹਦੇ। ਤੇ ਬਾਈਆਂ ਨੇ ਡਿਮਾਂਡ ਕੀਤੀ ਹੈ 1.45 ਹੈ ਨਾ ਬਾਈ? 1.45। ਬਾਈ ਕਹਿੰਦਾ ਮੌਕੇ ਤੇ ਮਾਨਤਾਨ ਹੋ ਜੂਗਾ ਕਹਿੰਦਾ। ਸਰੋਂ ਟਰੈਕਟਰ ਬਹੁਤ ਸੋਹਣਾ ਪਿਆ ਜਿੰਨਾ ਆ ਗਿਆ ਇਹਦੇ ਬੱਗੇ। ਇਹ ਉਹਨੇ ਮਾਰ ਦੇ ਪੈਰਦਾਨਾਂ ਦੇ ਮਾਰ ਦੇ ਕੈਮਰਾ ਕੁਮਰਾ ਦੇ ਸਾਰੇ ਪਾਸੇ ਦਿਖਾ। ਬਾਕੀ ਸੀਟ ਦਾ ਕੱਪੜਾ ਵੀ ਨਵਾਂ ਲੱਗਿਆ ਹੋਇਆ ਸੱਜਣੋ, ਤੁਸੀਂ ਦੇਖ ਸਕਦੇ ਹੋ।
ਹਾਂ, ਥੋੜਾ ਚੱਲਿਆ ਟਰੈਕਟਰ।
ਅੱਛਾ ਅੱਛਾ, ਠੀਕ। ਤੇ ਆਹ ਕਿੰਨੇ ਮਾਡਲ ਵੀ ਟਰੈਕਟਰ?
12 ਜੀ।
12 ਗਾ, ਸਾਰਾ ਓਰੀਜਨਲ ਆ?
ਵਾਹ, ਸਾਰਾ।
ਠੀਕ ਹੈ। ਬਾਕੀ ਦਿਖਾ ਦੇ ਰਿਮ ਰੰਮਾਂ ਦੇ ਮਾਰਦੇ ਨਾਲੇ ਇੰਜਨ ਉਂਜਨ ਦਿਖਾ ਦੇ। ਤੇ ਨੰਬਰ ਕਿੱਥੋਂ ਦਾ ਬਈ ਇਹਦਾ?
ਇਹਦਾ ਨੰਬਰ ਬਰਵਾਲਾ।
HR ਦਾ।
HR।
ਠੀਕ ਹੈ। ਮੇਰੇ ਹਿਸਾਬ ਨਾਲ ਆਪਾਂ ਨੂੰ ਸਾਰੇ HR ਹੀ ਹੁੰਦੇ ਹੋਣਗੇ ਨੰਬਰ ਨਾ।
HR number ਹੀ ਹੈ, ਇੱਕੋ ਹੀ ਹੈ ਬਸ ਉਹ।
ਠੀਕ ਹੈ। ਪਾਰਟੀ ਕਿੰਨੀ ਬਈ ਇਹ?
ਪਹਿਲੀ ਪਾਰਟੀ।
ਪਹਿਲੀ ਪਾਰਟੀ।
ਪਹਿਲੀ ਪਾਰਟੀ।
ਠੀਕ ਹੈ। ਬਾਕੀ ਮਾਰ ਦਿੰਦੇ ਬੈਕ ਸਾਈਡ ਟਿੱਪਾ ਟਾਪਾ ਦਿਖਾ ਦੇ ਨਾਲੇ। ਟਾਇਰ ਕਿੰਨੇ ਪਰਸੈਂਟੇਜ ਦੇ?
60 ਪੈਸੇ ਟਾਇਰ।
ਚਾਰੇ।
ਚੱਲ
ਠੀਕ ਹੈ।
ਚੱਲ ਇਹ ਕੱਪੜਾ ਵੀ ਹੈ।
ਬਾਕੀ ਡਿਜੀਟਲ ਮੀਟਰ ਆ ਗਿਆ ਹੈ ਨਾ? ਡਿਜੀਟਲ ਮੀਟਰ ਆ ਹੈ ਨਾ?
ਹਾਂ ਹਾਂ।
ਠੀਕ। ਉਹ ਛਤਰੀ ਛੁਤਰੀ ਮਾਰਦੇ, ਨਵੀਂ ਛਤਰੀ ਹੈ ਜੀ। ਕੀ ਡਿਮਾਂਡ ਆ ਬਈ ਇਹਦੀ?
2.5 ਲੱਖ ਰੁਪਏ।
2.5 ਲੱਖ ਰੁਪਇਆ। ਦੇਣ ਲੈਣਾ ਕਿੱਥੇ ਤੱਕ ਛੱਡ ਦੋਗੇ?
ਘੱਟ ਕਰ ਦਾਂਗੇ ਮੁੱਕ, ਛੱਡ ਦਾਂਗੇ 40 ਦਾ।
40 ਦਾ। ਲਓ ਵੀ ਸੱਜਣੋ, ਠੀਕ ਹੈ ਜੀ, ਠੀਕ।
ਟਰੈਕਟਰ ਪੂਰਾ ਵਧੀਆ ਜਮਾ।
ਲਓ ਵੀ ਸੱਜਣੋ, 12 ਮਾਡਲ ਆ ਗਿਆ ਆਪਣੇ ਕੋਲ sonalika35 ਵਾਲਾ DI। Tractor ਦੀ ਕੰਡੀਸ਼ਨ ਤੁਹਾਡੇ ਸਾਹਮਣੇ, ਸਾਰਾ ਓਰੀਜਨਲ ਟਰੈਕਟਰ ਹੈਗਾ। ਫਸਟ ਪਾਰਟੀ ਹੈ ਨਾ ਜੀ ਇਹ? ਫਸਟ ਪਾਰਟੀ ਹੈ ਸੱਜਣੋ, HR number ਹੈਗਾ ਤੇ 60% ਟਾਇਰ ਹੈਗੇ, ਛਤਰੀ ਸਾਰਾ ਕੁਝ ਨਵਾਂ ਲੱਗਿਆ ਹੋਇਆ ਟਰੈਕਟਰ ਤੇ। ਟਰੈਕਟਰ ਬਹੁਤ ਸੋਹਣਾ ਪਿਆ ਜਿੰਨਾ ਗਿਆ ਇਹਦੇ। ਤੇ ਬਾਈਆਂ ਨੇ ਡਿਮਾਂਡ ਕੀਤੀ ਹੈ 2.5 ਲੱਖ ਰੁਪਈਆ। ਬਾਈ ਕਹਿੰਦੇ 40 ਤੱਕ ਛੱਡ ਦਾਂਗੇ ਕਹਿੰਦੇ। ਬਾਕੀ ਟਰੈਕਟਰ ਦੀ ਤੁਹਾਡੀ ਕੰਡੀਸ਼ਨ ਤੁਹਾਡੇ ਸਾਹਮਣੇ ਹੈਗੀ, ਟਰੈਕਟਰ ਬਹੁਤ ਸੋਹਣਾ ਪਿਆ। ਕਿੰਨੀ ਬਾਈ ਦੀ ਹੈ ਜੀ ਇਹ?
11 2.25।
11 2.25।
ਹਾਂਜੀ, ਨਵੀਂ ਟਾਇਰਾਂ ਦੀ ਜੋੜੀ ਐ ਮਰਫ ਦੀ।
ਠੀਕ ਹੈ। ਇਹ ਨਵੀਂ ਟਾਇਰਾਂ ਦੀ ਜੁੜੀ।
ਹਾਂ, ਟਾਇਰ ਦਿਖਾ ਦੇ।
ਠੀਕ ਹੈ। ਬਾਕੀ ਦਿਖਾ ਟਾਇਰ ਦਿਖਾ।
80 90 ਪੈਸੇ ਟਾਇਰ ਹੈ ਸਭ ਸਾਦੇ।
ਠੀਕ ਹੈ। MRF ਦੇ ਆ। ਠੀਕ ਹੈ, ਠੀਕ ਹੈ। ਪੰਪ ਓਕੇ ਜਮਾ
ਮੈਂ ਕਿਹਾ ਜੀ ਜਮਾ ਓਕੇ, 18 ਕੁਇੰਟਲ ਦੀ ਹੈ।
18 ਕੁਆਟਲ ਦੀ?
ਹਾਂਜੀ, ਓਕੇ ਦੇ ਦੇ।
ਠੀਕ ਹੈ ਜੀ। ਅੱਛਾ, 18 ਕੁਆਟਲ ਦੀ trali ਹੈ ਇਹ।
ਹਾਂਜੀ,
ਠੀਕ ਹੈ।
ਇਹ ਹੈਗਾ ਬੈੱਡ ਬਹੁਤ ਤਕੜਾ ਹੈ, 2.5 ਫੁੱਟਾ।
2.5 ਫੁੱਟਾ।
ਚਾਦਰ ਚੁੱਦਰ ਜਮਾ।
ਕਾਲੇ ਵਾਲੀ ਦੀ ਬਣੀ ਹੈ ਜੀ।
ਚਾਦਰ ਚੁੱਦਰ ਓਕੇ ਜਮਾ ਜੀ?
ਮੈਂ ਕਿਹਾ ਦੇਖਣ ਦੀ ਲੋੜ ਨਹੀਂ, ਭਾਵੇਂ ਸ਼ੀਸ਼ਾ ਪੱਕ ਮਾਰ ਲਓ।
ਅੱਛਾ ਹੈਗੇ। ਠੀਕ ਹੈ। ਬਹੁਤ ਸੋਹਣੀ ਬਿਆਨ trali, ਫਰਸ਼ ਫੁਰਸ਼ ਦੀ ਪੂਰੀ ਚੰਗੀ ਹੈ ਜਿੰਨੀ ਕਹਦੇ। ਬਾਕੀ ਇੱਧਰ ਮਾਰਦੇ ਕੈਮਰਾ ਜਾ ਕੇ ਪਰਲੀ ਸਾਈਡ, ਉੱਧਰ ਦਿਖਾ ਦੇ ਟਾਇਰ ਟੂਰ ਦਿਖਾ ਦੇ ਪਿਛਲਾ। ਠੀਕ ਹੈ ਜੀ। ਹੂੰ ਹੂੰ ਕੀ ਡਿਮਾਂਡ ਆ ਬਈ ਇਹਦੀ?
1,80,000 ਦੀ।
ਅੱਛਾ, 1,80,000 ਦੀ।
ਹਾਂ,
ਤੇ ਦੇਣ ਲੈਣ
ਕਰ ਲਾਂਗੇ ਮੌਕੇ ਤੇ ਮਾੜਾ ਮੋਟਾ 5-4 ਹਜ਼ਾਰ। ਘਰ ਦੀ trali ਹੈ।
ਘਰ ਦੀ trali ਹੈ। ਠੀਕ। ਲਓ ਵੀ ਸੱਜਣੋ, ਇੱਕ trali ਆਈ ਆਪਣੇ ਕੋਲੇ 11 2.25।
11 ਸਵਾ ਦੋ।
11 2.25। ਸੱਜਣੋ, ਟਾਇਰਾਂ ਦੀ ਜੋੜੀ ਤੁਹਾਡੇ ਸਾਹਮਣੇ ਹੈਗੀ, 80 85 ਪੈਸੇ ਪਈ ਹੈ। MRF ਦੇ ਟਾਇਰ ਹੈਗੇ, ਨਵੇਂ ਵਰਗੇ ਪਏ ਟਾਇਰ ਤਾਂ ਨਾ ਬਈ ਜਮਾਂ ਇਹਦੇ। ਹੂੰ ਹੂੰ trali ਬਹੁਤ ਚੰਗੀ ਜਿੰਨੀ ਇਹਦੇ ਨਾ।
ਘਰ ਦੀ trali ਆਪ ਹੀ ਬਣਾਈ।
ਹੂੰ ਹੂੰ ਬਾਈ ਕਹਿੰਦਾ 18 ਕੁਆਟਲ ਦੀ trali ਹੈਗੀ, ਫਰਸ਼ ਫੁਰਸ਼ ਦੀ ਬਹੁਤ ਚੰਗੀ ਜਿੰਨੀ ਕਹਿ ਦਈਏ। ਲਓ ਵੀ ਨੰਬਰ ਦੱਸ ਦਿਓ ਆਪਦਾ।
ਨੰਬਰ ਜੀ 94167 86637।
94167 86637।
37 37।
ਠੀਕ ਹੈ, ਠੀਕ ਹੈ ਜੀ। ਤੇ ਲੋਕੇਸ਼ਨ ਦੱਸ ਦਿਓ ਜੀ, ਲੋਕੇਸ਼ਨ ਦੱਸ ਦਿਓ, ਲੋਕੇਸ਼ਨ।
ਕਿਵੇਂ?
ਥਾਣਾ ਰੋਡ ਕਿੱਥੇ?
ਅੱਛਾ, ਆਪਣੀ ਇਹ ਨਵਾਂ ਥਾਣਾ ਰੋਡ, ਨਵਾਂ ਰੋਡ, ਥਾਣਾ ਰੋਡ, ਕਾਲੇ ਵਾਲੀ।
ਹਾਂ ਹਾਂ, ਥਾਣਾ ਰੋਡ ਹੈ ਨਾ? ਨਵਾਂ ਥਾਣਾ ਰੋਡ, ਕਾਲੇ ਵਾਲੀ ਮੰਡੀ, ਹਰਿਆਣਾ ਹੈ ਨਾ?
ਹਾਂ, ਹਰਿਆਣਾ।
ਠੀਕ ਹੈ।